ਦੇਸ਼ ਵਿਦੇਸ਼ ਵਸਦੇ ਪੰਜਾਬੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak। ਦੇਸ਼ ਵਿਦੇਸ਼ ਦੇ ਵਿੱਚ ਇਸ ਵੇਲੇ ਸਭ ਤੋਂ ਵੱਡਾ ਜਿਹੜਾ ਚਰਚਾ ਦਾ ਵਿਸ਼ਾ ਹੈ, ਉਹ ਹੈ ਸੱਤ ਮੈਂਬਰੀ ਕਮੇਟੀ ਦਾ ਘਟ ਜਾਣਾ, ਕਿਉਂਕਿ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਲਗਾਤਾਰ ਅਸਤੀਫੇ ਦੇ ਕੇ ਇਸ ਕਮੇਟੀ ਤੋਂ ਲਾਂਭੇ ਹੋ ਗਏ ਨੇ। ਬੇਨਤੀ ਸਹਿਤ ਅਤੇ ਆਦਰ ਸਹਿਤ ਦੋਵੇਂ ਸਤਿਕਾਰਤ ਸ਼ਖਸੀਅਤਾਂ ਨੇ, ਜਿਨ੍ਹਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਬੜਾ ਲੰਮਾ ਸਮਾਂ ਸੇਵਾ ਕੀਤੀ ਹੈ। ਸਾਡਾ ਇਰਾਦਾ ਨਹੀਂ ਕਿ ਅਸੀਂ ਕਿਸੇ ਦੇ ਪਰਸਨਲੀ, ਨਿੱਜੀ ਤੌਰ ਤੇ ਖਿਲਾਫ ਕੋਈ ਟਿੱਪਣੀ ਕਰੀਏ, ਪਰੰਤੂ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ, ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਸੱਤ ਮੈਂਬਰੀ ਕਮੇਟੀ ਦਾ ਇੰਜ ਟੁੱਟ ਜਾਣਾ ਤੇ ਇੰਜ ਬਿਖਰ ਜਾਣਾ ਤੇ ਐਸੇ ਹਾਲਾਤਾਂ ਦੇ ਵਿੱਚ ਅਸਤੀਫੇ ਦੇ ਕੇ ਲਾਂਭੇ ਹੋ ਜਾਣਾ, ਇਹ ਬਹੁਤ ਵੱਡੇ ਸਵਾਲ ਨੇ ਜਿਹੜੇ ਇਤਿਹਾਸ ਦਾ ਹਿੱਸਾ ਬਣ ਗਏ ਨੇ। ਇਤਿਹਾਸ ਹਰ ਚੀਜ਼ ਨੂੰ ਸੰਭਾਲਦਾ ਹੈ, ਇਤਿਹਾਸ ਹਰ ਚੀਜ਼ ਨੂੰ ਆਪਣੇ ਬੁੱਕਲ ਵਿੱਚ ਸਮੋ ਲੈਂਦਾ ਹੈ ਤੇ ਵਿਸ਼ਾਲ ਇਤਿਹਾਸ ਦੇ ਵਿੱਚ ਅੱਜ ਇਹ ਦੋ ਪਾਤਰ ਜਿਹੜੇ ਕਿ ਆਪਣਾ ਅਸਤੀਫਾ ਦੇ ਕੇ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਲਈ ਨਿਰਧਾਰਤ ਸੱਤ ਮੈਂਬਰੀ ਕਮੇਟੀ ਦੇ ਵਿੱਚੋਂ ਲਾਂਭੇ ਹੋ ਗਏ ਨੇ, ਅੱਜ ਇਤਿਹਾਸ ਨੇ ਵੀ ਇਹਨਾਂ ਨੂੰ ਆਪਣੀ ਬੁੱਕਲ ਦੇ ਵਿੱਚ ਲੈ ਲਿਆ। ਛੋਟੀ ਜਿਹੀ ਗੱਲ ਮੈਂ ਸਾਂਝੀ ਕਰਨ ਦਾ ਯਤਨ ਕਰਾਂ। ਪਹਿਲੇ ਦਿਨ ਤੋਂ ਹੀ ਇਸ ਭਰਤੀ ਕਮੇਟੀ ਨੂੰ ਸਾਬੋਤਾਜ ਕਰਨ ਲਈ ਲਗਾਤਾਰ ਯਤਨ ਸੀ ਜਿਹੜੇ ਉਹ ਸਾਹਮਣੇ ਆ ਰਹੇ ਸੀ। ਉਹਨਾਂ ਲਗਾਤਾਰ ਯਤਨਾਂ ਦੇ ਵਿੱਚ ਖਾਸ ਕਰਕੇ ਸਰਦਾਰ ਦਲਜੀਤ ਸਿੰਘ ਚੀਮਾ ਹੋਰਾਂ ਨੇ ਬੜੇ ਵੱਡੇ ਲੈਵਲ ਤੇ ਯਤਨ ਆਰੰਭੇ ਹੋਏ ਸਨ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਹੈ ਜਿਹੜੀ ਉਹ ਹੋ ਸਕੇ। ਉਹਦੇ ਬਹੁਤ ਸਾਰੇ ਬਹਾਨੇ ਵੀ ਬਣਾਏ ਗਏ, ਪਰੰਤੂ ਮੈਂ ਗੱਲ ਅਸਤੀਫਿਆਂ ਤੇ ਕੇਂਦਰਿਤ ਕਰਨਾ ਚਾਹੁੰਦਾ। ਜਦੋਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਸੱਤ ਮੈਂਬਰੀ ਕਮੇਟੀ ਵੱਲੋਂ ਲਗਾਤਾਰ ਪ੍ਰਧਾਨਗੀ ਦੇ ਤੌਰ ਤੇ ਸਵਾਲ ਕੀਤੇ ਜਾਂਦੇ ਸਨ ਕਿ ਇਸ ਨੂੰ ਅੱਗੇ ਤੋਰਿਆ ਜਾਵੇ, ਭਰਤੀ ਮੁਹਿੰਮ ਲਈ ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਨੂੰ ਤਲਬ ਕੀਤਾ ਜਾਵੇ, ਕੀਤਾ ਗਿਆ, ਨਾ ਆਉਣ ਦਾ ਬਹਾਨਾ, ਬਹੁਤ ਕੁਝ ਹੋਇਆ। ਪਿਆਰੇ ਦੋਸਤੋ, ਜਿਹੜੀ ਗੱਲ ਮੈਂ ਕਰਨੀ ਚਾਹੁੰਦਾ ਉਹ ਇਹ ਆ ਕਿ ਆਖਰ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਸਿੱਖ ਪੰਥ ਵੱਲ ਪਿੱਠ ਕਰਕੇ ਕਿੰਨਾ ਕੁ ਚਿਰ ਰਾਜਨੀਤੀ ਹੈ ਜਿਹੜੀ ਉਹ ਕਰਾਂਗੇ। Awaaz E Khalak ਦੇ ਇਸ ਨਜ਼ਰੀਏ ਤੋਂ ਮੈਂ ਤੁਹਾਡੇ ਨਾਲ ਸਿੱਖ ਪੰਥ ਦੀ ਇੱਕ ਉਹ ਵੇਦਨਾ ਸਾਂਝੀ ਕਰ ਰਿਹਾ, ਭਾਵੇਂ ਸਫਲ ਹੋਵੇ ਚਾਹੇ ਨਾ ਹੋਵੇ, ਪਰੰਤੂ ਇੱਕ ਹਿੱਸੇ ਵਿੱਚ ਬਹੁਤ ਵੱਡੀ ਪੀੜ ਹੈ। ਜਥੇਦਾਰ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਪਣੀ ਜ਼ਿੰਮੇਵਾਰੀ ਤੋਂ ਭੱਜਦੇ ਨਜ਼ਰ ਆਉਂਦੇ ਨੇ, ਇਹ ਦੁਖਾਂਤਕ ਗੱਲ ਹੈ। ਵਿਚਾਲੇ ਛੱਡ ਕੇ ਵਿਦੇਸ਼ ਚਲੇ ਜਾਣਾ ਕਿੱਡਾ ਦੁਖਦਾਈ ਵਰਤਾਰਾ ਹੈ।
ਕਮੇਟੀ ਇੱਕ ਤਰ੍ਹਾਂ ਨਾਲ ਸਾਬੋਤਾਜ ਹੋ ਗਈ। ਜਦੋਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵਰਗੇ ਚੰਗੇ ਆਗੂ, ਜਿਨ੍ਹਾਂ ਨੂੰ ਸਮਝਿਆ ਜਾਂਦਾ ਸੀ, ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਲਾਂਭੇ ਰੱਖ ਕੇ, ਹੁਕਮ ਨੂੰ ਇੱਕ ਪਾਸੇ ਰੱਖ ਕੇ, ਚੁੱਪ ਕਰਕੇ ਅਸਤੀਫਾ ਦੇ ਕੇ ਆਪਣੇ ਆਕਾਵਾਂ ਨੂੰ ਖੁਸ਼ ਕਰਨ ਦਾ, ਆਪਣੇ ਆਕਾਵਾਂ ਲਈ ਰਾਹ ਪੱਧਰਾ ਕਰਨ ਦਾ ਯਤਨ ਕਰਦੇ ਨੇ, ਤੇ ਸਿੱਖ ਪੰਥ ਦਾ ਇੱਕ ਹਿੱਸਾ ਹੈ ਜਿਹੜਾ ਉਹ ਪੀੜਾ ਨਾਲ ਤਿਲਮਿਲਾ ਉੱਠਦਾ ਹੈ। ਇਸ ਪੀੜਾ ਨੂੰ ਤੁਸੀਂ ਭਾਵੇਂ ਸਮਝੋ ਨਾ ਸਮਝੋ, ਪਰੰਤੂ ਨੌਜਵਾਨ ਪੀੜ੍ਹੀ ਇਸ ਪੀੜਾ ਨੂੰ ਬਹੁਤ ਚੰਗੀ ਤਰ੍ਹਾਂ ਸਮਝਦੀ ਨਜ਼ਰ ਆਉਂਦੀ ਹੈ। ਦੋਸਤੋ, Awaaz E Khalak ਦੇ ਇਸ ਮਾਧਿਅਮ ਰਾਹੀਂ ਅਸੀਂ ਪੁੱਛਣਾ ਚਾਹੁੰਦੇ ਹਾਂ, ਬਹੁਤ ਸਾਰੀਆਂ ਟਿੱਪਣੀਆਂ ਸਰਦਾਰ ਕਰਨੈਲ ਸਿੰਘ ਪੰਜੋਲੀ, ਮਾਲਵਿੰਦਰ ਸਿੰਘ ਮਾਲੀ ਹੋਰਾਂ ਵੱਲੋਂ ਜਾਂ ਹੋਰ ਦੇਸ਼ ਵਿਦੇਸ਼ ਦੇ ਲੋਕਾਂ ਵੱਲੋਂ ਅਸੀਂ ਜਦੋਂ ਦੇਖਦੇ ਹਾਂ, ਤਾਂ ਇੰਜ ਤੁਰ ਜਾਣਾ, ਅਸਤੀਫਾ ਦੇ ਕੇ ਲਾਂਭੇ ਹੋ ਜਾਣਾ, ਸਭ ਨੂੰ ਪਤਾ ਹੈ ਕਿ ਕਾਰਜਕਾਰਨੀ ਕਮੇਟੀ ਵੱਲੋਂ ਅਸਤੀਫਾ ਰੱਦ ਕੀਤਾ ਜਾਣਾ ਹੈ। ਸਭ ਨੂੰ ਪਤਾ ਹੈ ਕਿ ਸਾਰਾ ਕੁਝ ਕਿਉਂ ਹੋਇਆ, ਕਿਉਂ ਵਰਤਾਰਾ ਵਾਪਰ ਰਿਹਾ, ਪਰੰਤੂ ਆਖਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਕਿੰਨਾ ਕੁ ਚਿਰ ਪਿੱਠ ਵਿਖਾ ਕੇ ਅਸੀਂ ਸਾਰਾ ਕੁਝ ਆਪਣੇ ਸਿਆਸੀ ਆਗੂਆਂ ਲਈ ਰਾਹ ਪੱਧਰਾ ਕਰਨ ਦਾ ਯਤਨ, ਇੱਕ ਯਤਨ ਹੁੰਦੇ ਨੇ, ਇੱਕ ਸੋਚ ਹੁੰਦੀ ਹੈ ਕਿ ਅਸੀਂ ਇਸ ਤਰੀਕੇ ਨਾਲ ਸਫਲ ਹੋ ਸਕਾਂਗੇ। ਬਾਕੀ ਸਾਰਾ ਕੁਝ ਤੇ ਗੁਰੂ ਰਾਮਦਾਸ ਮਹਾਰਾਜ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਾਣਦੇ ਨੇ ਕਿ ਉਹਨਾਂ ਨੂੰ ਕੀ ਪਸੰਦ ਹੈ, ਉਹਨਾਂ ਨੂੰ ਕੀ ਚੰਗਾ ਲੱਗਦਾ, ਉਹਨਾਂ ਦੀ ਕੀ ਰਜ਼ਾ ਹੈ, ਸਾਹਿਬ ਸਤਿਗੁਰੂ ਸ਼੍ਰੀ ਅਕਾਲ ਤਖਤ ਸਾਹਿਬ ਦੀਆਂ ਮਹਾਨ ਪਰੰਪਰਾਵਾਂ ਨੇ ਕਿਸ ਪਾਸੇ ਤੁਰਨਾ ਹੈ। ਤੇ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਤਿਕਾਰਤ ਪ੍ਰਧਾਨ ਸਾਹਿਬ, ਸਾਬਕਾ ਪ੍ਰਧਾਨ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਵਰਗੇ ਪੜ੍ਹੇ ਲਿਖੇ ਵਿਦਵਾਨ ਸੱਜਣ, ਜਿਹੜੇ ਸਾਰੀ ਉਮਰ ਜਿਨ੍ਹਾਂ ਨੇ ਆਪਣੀ ਟਕਸਾਲਤਾ ਸਿੱਖ ਪੰਥ, ਇੱਕ ਸਵਾਲ ਤੇ ਜ਼ਰੂਰ ਸਾਹਮਣੇ ਆਉਂਦਾ ਹੈ ਕਿ ਜਥੇਦਾਰ ਗੁਰਚਰਨ ਸਿੰਘ ਟੌਹੜਾ ਪੰਜੋਲੀ ਸਾਹਿਬ ਦੀ ਪੋਸਟ ਵੀ ਤੇ ਮਾਲਵਿੰਦਰ ਸਿੰਘ ਮਾਲੀ ਹੋਰਾਂ ਦੀ ਪੋਸਟ ਦਾ ਜੇ ਹਵਾਲਾ ਦਈਏ, ਤਾਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਤੇ ਵੱਡੇ ਵੱਡੇ ਸੰਕਟ ਰਾਜਨੀਤਿਕ ਤੌਰ ਤੇ ਆਏ ਤੇ ਉਹ ਅਸਤੀਫਾ ਦੇ ਕੇ ਕਦੇ ਭੱਜੇ ਨਹੀਂ, ਉਹ ਹਾਰ ਤੇ ਗਏ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ ਤੋਂ ਲਹਿਣਾ ਤੇ ਪੈ ਗਿਆ ਕਈ ਵਾਰ, ਪਰੰਤੂ ਸ਼੍ਰੀ ਅਕਾਲ ਤਖਤ ਸਾਹਿਬ ਵੱਲ ਜਾਂ ਸਿੱਖ ਪਰੰਪਰਾਵਾਂ ਵੱਲ ਪਿੱਠ ਬਹੁਤਾ ਉਹਨਾਂ ਨੇ ਕਦੇ ਵਿਖਾਈ ਨਹੀਂ। ਤੇ ਅੱਜ ਇਸ ਤਰ੍ਹਾਂ ਚਲੇ ਜਾਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਦਾ, ਤੇ ਪਿੱਛੋਂ ਭਰਤੀ ਪ੍ਰਕਿਰਿਆ ਹੋਰ ਤੇਜ਼, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸੱਤ ਮੈਂਬਰੀ ਕਮੇਟੀ ਦੇ ਕਨਵੀਨਰ ਦਾ ਲਾਂਭੇ ਹੋ ਜਾਣ ਤੋਂ ਬਾਅਦ ਤੇ ਫਿਰ ਭਰਤੀ ਪ੍ਰਕਿਰਿਆ ਜਿਹੜੀ, ਉਹ ਤੋਂ ਅਗਲੀ ਚੋਣ ਪ੍ਰਕਿਰਿਆ ਜਿਹੜੀ, ਉਹ ਸਾਰਾ ਕੁਝ ਉਸੇ ਤਰ੍ਹਾਂ ਚੱਲ ਰਿਹਾ ਹੈ ਜਿਸ ਤਰ੍ਹਾਂ ਦਾ ਸੋਚਿਆ ਜਾ ਰਿਹਾ, ਜਿਸ ਤਰ੍ਹਾਂ ਦਾ ਵਿਚਾਰਿਆ ਜਾ ਰਿਹਾ। ਪਰੰਤੂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਏ ਦੋ ਦਸੰਬਰ ਦੇ ਹੁਕਮਾਂ ਦਾ ਕੀ ਬਣੇਗਾ? ਅੱਜ ਪੰਜ ਮੈਂਬਰ ਨੇ ਅਕਾਲ ਤਖਤ ਸਾਹਿਬ ਦੇ। ਖੁਸ਼ੀ ਇਸ ਗੱਲ ਦੀ ਹੈ ਕਿ ਹਾਲੇ ਇਕਬਾਲ ਸਿੰਘ ਝੁੰਦਾ ਉੱਥੇ ਕਮੇਟੀ ਦੇ ਉੱਤੇ ਲਗਭਗ ਖੜੇ ਨਜ਼ਰ ਆ ਰਹੇ ਨੇ। ਗੁਰਪ੍ਰਤਾਪ ਸਿੰਘ ਵਡਾਲਾ ਜੀ, ਮਨਪ੍ਰੀਤ ਸਿੰਘ ਇਆਲੀ, ਜਥੇਦਾਰ ਸੰਤਾ ਸਿੰਘ ਉਮੈਦਪੁਰ ਤੇ ਇਕਬਾਲ ਸਿੰਘ ਝੁੰਦਾ ਤੇ ਬੀਬੀ ਸਤਵੰਤ ਕੌਰ, ਇਹ ਸਾਰੇ ਸੱਜਣ ਇਸ ਵੇਲੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੇ ਉਹਨਾਂ ਨੇ ਅਕਾਲ ਤਖਤ ਸਾਹਿਬ ਵੱਲ ਫਿਰ ਰੁਖ ਕਰਨ ਦਾ ਯਤਨ ਕੀਤਾ, ਪਰੰਤੂ ਵਿਚਾਰੇ ਵਿਚਾਰੇ ਬਣ ਕੇ ਰਹਿ ਗਏ ਨੇ। ਪਰੰਤੂ ਇੱਥੇ ਇੱਕ ਗੱਲ ਸੋਚਣ ਵਾਲੀ ਜ਼ਰੂਰ ਹੈ ਕਿ ਵਿਚਾਰੇ ਉਹ ਤਖਤ ਸਾਹਿਬ ਵਾਸਤੇ ਬਣੇ ਨੇ ਤੇ ਇੰਜ ਤੁਰ ਜਾਣਾ ਸੱਚਮੁੱਚ ਉਦਾਸ ਕਰ ਗਿਆ ਪੰਥ ਨੂੰ, ਪੰਜਾਬ ਨੂੰ, ਪੰਜਾਬੀਅਤ ਨੂੰ, ਸਿੱਖ ਕੌਮ ਨੂੰ ਤੇ ਸਿੱਖ ਕੌਮ ਦਾ ਦਰਦ ਰੱਖਣ ਵਾਲੇ ਲੋਕਾਂ ਨੂੰ। ਦੋਸਤੋ, ਜੇ ਇਤਿਹਾਸ ਦੇ ਵਿੱਚ ਸਤਿਕਾਰ ਲੈਣਾ ਹੈ ਤਾਂ ਇੱਦਾਂ ਭੱਜਣਾ ਨਹੀਂ ਚਾਹੀਦਾ ਜਿਸ ਤਰ੍ਹਾਂ ਨਾਲ ਇਹ ਦੋ ਆਗੂ ਨੇ ਜਿਹੜੇ ਉਹ ਚਲੇ ਗਏ ਨੇ, ਭੱਜ ਗਏ ਨੇ। ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੂੰ ਹੁਕਮ ਕੀਤਾ, ਬੇਨਤੀ ਕੀਤੀ ਜਾ ਸਕਦੀ ਸੀ ਕਿ ਜਥੇਦਾਰ ਜੀ, ਇਹ ਭਰਤੀ ਇਸ ਕਮੇਟੀ ਨੂੰ ਰੱਦ ਕਰ ਦਿੱਤਾ ਜਾਵੇ, ਅਸੀਂ ਇੱਦਾਂ ਚਾਹੁੰਦੇ ਹਾਂ, ਸਾਰੀ ਕਮੇਟੀ, ਸਾਰੇ ਮੈਂਬਰ ਕੋਈ ਨਾ ਕੋਈ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਬੈਠ ਕੇ ਹੱਲ ਕਰ ਸਕਦੇ ਸੀ। ਪਰੰਤੂ ਇੱਕ ਪਾਰਟੀ ਤੇ ਇੱਕ ਪਰਿਵਾਰ ਦਾ ਰਾਹ ਪੱਧਰਾ ਕਰਨ ਲਈ ਇਸ ਤਰ੍ਹਾਂ ਹਕੀਕਤਾਂ ਨੂੰ, ਗੁਰੂ ਵੱਲੋਂ ਬਖਸ਼ੀ ਸੇਵਾ ਨੂੰ ਇਸ ਤਰ੍ਹਾਂ ਅੱਧ ਵਿਚਕਾਰ ਛੱਡ ਜਾਣਾ, ਇਹ ਕਾਇਰਤਾ ਦੀ ਨਿਸ਼ਾਨੀ ਹੈ, ਜੋ ਕਿ ਸਿੱਖ ਪੰਥ ਦੇ ਇੱਕ ਹਿੱਸੇ ਨੂੰ ਚੰਗੀ ਨਹੀਂ ਲੱਗੀ। ਫਿਲਹਾਲ ਇੰਨਾ ਹੀ। ਦੇਖਦੇ ਰਹੋ ਸਾਡਾ ਚੈਨਲ Awaaz E Khalak. ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਤੁਸੀਂ ਸਾਰਿਆਂ ਜ਼ਰੂਰ ਕਰਨਾ ਜੀ। ਧੰਨਵਾਦ, ਸਤਿ ਸ੍ਰੀ ਅਕਾਲ।